ਜਿਹੜਾ ਇੱਕ ਸੁਪਨਾ ਸੀ ਨਾ ਜੀ ਬੜੀ ਧੀਰ ਤੋਂ ਉਹ ਅੱਜ ਮਤਲਬ ਪੂਰਾ ਹੋਣ ਜਾ ਰਿਹਾ ਹੈ ਲੋਕਾਂ ਨੂੰ ਬੜੀ ਸ਼ਿਕਾਇਤ ਸੀ ਵੀ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਕੰਟਰੋਲ ਬਹੁਤ ਹੁੰਦਾ ਹੈ 18 ਜੰਕਸ਼ਨ ਨੇ ਟ੍ਰੈਫਿਕ ਦੇ ਉਹਨਾਂ ਨੂੰ ਕੰਟਰੋਲ ਕਰੂਗਾ ਔਰ ਇਹਦੇ ਵਿੱਚ ਕੋਈ ਮੇਰਾ ਖਿਆਲ ਹੈ ਬਈ 450 ਦੇ ਕਰੀਬ ਕੈਮਰੇ ਨੇ ਜਿਹੜੇ ਕੋਈ ਵੀ ਬੰਦਾ ਕਿਸੇ ਵੀ ਟਾਈਪ ਦੀ ਟ੍ਰੈਫਿਕ ਵਾਇਲੇਸ਼ਨ ਕਰਦਾ ਹੈ ਤਾਂ ਆਟੋਮੈਟਿਕਲੀ ਉਹਦੇ ਨੰਬਰ ਪਲੇਟ ਕੈਪਚਰ ਹੋਏਗਾ ਤੇ ਜਿਵੇਂ ਈ ਚਲਾਨ ਜਿਹਨੂੰ ਆਪਾਂ ਕਹਿੰਦੇ ਆ ਉਹ ਆਟੋਮੈਟਿਕਲੀ ਇਸ਼ੂ ਹੋ ਜਾਏਗਾ ਤੇ ਉਹਦੇ ਘਰ ਤੇ ਘਰ ਪਹੁੰਚ ਜਾਏਗਾ ਜਿਹੜਾ ਚਲਾਨ ਹੈਗਾ ਜਿਹੜਾ ਕਿ ਹੋਰ ਵੀ ਵੱਡੇ ਸ਼ਹਿਰਾਂ ਦੇ ਵਿੱਚ ਆਟੋਮੈਟਿਕ ਨੰਬਰ ਪਲੇਟ ਰੀਡਰ ਦਾ ਇੱਕ ਹੋਰ ਐਡਵਾਂਟੇਜ ਹੈ ਜੀ ਕੋਈ ਕ੍ਰਿਮਨਲ ਕੋਈ ਗੱਡੀ ਸਨੇਚ ਕਰਕੇ ਭੱਜਿਆ ਜਾਂ ਕੋਈ ਵੀ ਕਾਰਵਾਈ ਹੈ ਕੋਈ ਸਟੈਚਿੰਗ ਕਰਕੇ ਭੱਜਿਆ ਹੈ ਇਲੈਗਲ ਐਕਟੀਵਿਟੀ ਕਰਕੇ ਭੱਜਿਆ ਤਾਂ ਉਹਦੇ ਨੰਬਰ ਪਲੇਟ ਅਸੀਂ ਆਟੋਮੈਟਿਕਲੀ ਉਹਨੂੰ ਪੂਰਾ ਰੂਟ ਜਿਹੜਾ ਹੈਗਾ ਪ ਵੇਹੀ ਹੈ ਕਿ ਅਗਲੇ 3 ਮਹੀਨੇ ਦੇ ਅੰਦਰ-ਅੰਦਰ ਕੰਮ ਮੁਕੰਮਲ ਹੋ ਕੇ ਇਹ ਪ੍ਰੋਜੈਕਟ ਜਿਹੜਾ ਇੰਪਲੀਮੈਂਟ ਹੋ ਜਾਏਗਾ ਜਪ ਸਟਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦੱਤੇ ਨੇ ਤੁਸੀਂ ਸਿੰਗਲ ਜਾਣਾ ਹੈ ਸਪਾਉਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ ਜਪ ਸਟਡੀ ਦੇ ਕੋਲੇ ਅੱਜ ਹੀ ਆਓ ਤਦੋਂ ਮੈਂ ਅੱਜ ਇਹ ਸਮਝਦਾ ਮੇਰਾ ਜਿਹੜਾ ਇੱਕ ਸੁਪਨਾ ਸੀ ਨਾ ਜੀ ਬੜੀ ਦੇਰ ਤੋਂ ਉਹ ਅੱਜ ਮਤਲਬ ਪੂਰਾ ਹੋਣ ਜਾ ਰਿਹਾ ਹੈ ਲੋਕਾਂ ਨੂੰ ਬੜੀ ਸ਼ਿਕਾਇਤ ਸੀ ਵੀ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਕੰਟਰੋਲ ਬਹੁਤ ਹੁੰਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਜਗਾ ਜਗਾ ਦੇ ਉੱਤੇ ਸਰਵੇਲੈਂਸ ਹੈ ਲੇਕਿਨ ਮੁਹਾਲੀ ਦੇ ਵਿੱਚ ਕੁਝ ਨਹੀਂ ਹੈਗਾ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਡੇ ਬਹੁਤ ਹੀ ਹੋਣਹਾਰ ਜਿਹੜੇ ਆਫੀਸਰਸ ਨੇ ਉਨ੍ਹਾਂ ਦੇ ਸਹਿਯੋਗ ਦੇ ਨਾਲ ਸਾਡੇ ਮੇਰੇ ਨਾਲ ਖੜੇ ਨੇ ਸਰਦ ਸਤਿਆ ਚੋਹਾਂ ਜੀ ਤੇ ਡੀਜੀਪੀ ਵੀ ਨੇ ਔਰ ਨਾਲ ਇਹ ਐਮਡੀ ਨੇ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਤੇ ਜਿਨ੍ਹਾਂ ਨੇ ਇਹ ਸਾਰਾ ਉਦਮ ਕੀਤਾ ਤੇ ਨਾਲੇ ਸਾਡੇ ਡਿਊਟੀ ਕਮਿਸ਼ਨਰ ਖੜੇ ਨੇ ਅਸ਼ੀਆ ਜੈਨ ਜੀ ਇਹਨਾਂ ਨੇ ਇਹਨਾਂ ਨੇ ਲਗਾਤਾਰ ਮੈਂ ਬੇਨਤੀਆਂ ਕਰਦਾ ਰਿਹਾ ਤੇ ਇਹਨਾਂ ਦੇ ਨਾਲ ਦੀ ਨਾਲ ਮਤਲਬ ਸਾਰਿਆਂ ਦਾ ਤਾਲਮੇਲ ਰੱਖਿਆ ਤੇ ਸਾਡੇ ਐਸਐਸਪੀ ਸਾਹਿਬ ਖੜੇ ਨੇ ਗਰਗ ਜੀ ਹੁਣ ਸਾਡੇ ਅਫਸਰ ਨੇ ਤੇ ਸਾਰਿਆਂ ਦੇ ਨਾਲ ਅਸ਼ੀਆ ਸਾਹਿਬ ਸਾਡੇ ਖੜੇ ਹੁੰਦੀ ਬੰਕਰ ਜੀ ਸਾਰੇ ਦੇ ਸਹਿਯੋਗ ਨਾਲ ਅੱਜ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਹੈ ਔਰ ਇਸ 17 ਕਰੋੜ ਤੇ 60 ਲੱਖ ਰੁਪਏ ਦੀ ਲਾਗਤ ਨਾਲ ਬਣ ਜਾ ਰਿਹਾ ਇਹ ਪ੍ਰੋਜੈਕਟ ਜਿਹੜਾ ਇਹ ਜਿਹੜੇ ਮੁਹਾਲੀ ਦੇ 18 ਜੰਕਸ਼ਨ ਨੇ ਟ੍ਰੈਫਿਕ ਦੇ ਉਹਨਾਂ ਨੂੰ ਕੰਟਰੋਲ ਕਰੂਗਾ ਔਰ ਇਹਦੇ ਵਿੱਚ ਕੋਈ ਮੇਰਾ ਖਿਆਲ ਹੈ ਬਈ 450 ਦੇ ਕਰੀਬ ਕੈਮਰੇ ਨੇ ਜਿਹੜੇ ਉਹ ਲਾਏ ਜਾਣਗੇ ਹਾਈ ਹਾਈ ਰੈਜ਼ੋਲੂਸ਼ਨ ਕੈਮਰੇ ਨੇ ਜਿਹੜੇ ਬਕਾਇਦਾ ਤੌਰ ਤੇ ਟ੍ਰੈਫਿਕ ਨੂੰ ਕੰਟਰੋਲ ਕਰਨਗੇ ਔਰ ਬਕਾਇਦਾ ਤੌਰ ਤੇ ਇਹਦੇ ਲਈ ਇੱਕ ਕੰਟਰੋਲ ਰੂਮ ਵੀ ਖੋਲਿਆ ਜਾਊਗਾ ਜਿਹਦੇ ਵਿੱਚ ਹਰ ਟਾਈਮ ਆ ਜਿਹੜੀ ਨਿਗਾਹ ਹੋਊਗੀ ਕੈਮਰਾ ਦੇ ਉੱਤੇ ਸਕਰੀਨ ਦੇ ਉੱਤੇ ਜੋ ਵੀ ਵਾਪਰ ਰਿਹਾ ਹੈ ਸ਼ਹਿਰ ਦੇ ਵਿੱਚ ਚੌਕਾਂ ਦੇ ਵਿੱਚ ਉਹਨੂੰ ਬਕਾਇਦਾ ਤੌਰ ਤੇ ਮਿੰਟ-ਮਿੰਟ ਦੀ ਜਾਣਕਾਰੀ ਲਈ ਜਾਊਗੀ ਔਰ ਨਾਲ ਹੀ ਆਟੋਮੈਟਿਕ ਚਲਾਨ ਹੋਣਗੇ ਔਰ ਜਿਹੜੇ ਕੈਮਰੇ ਨੇ ਇਹ ਬਹੁਤ ਹੀ ਜ਼ਿਆਦਾ ਫਿਸਟਿਕੇਟਡ ਨੇ ਹਾਈ ਰੈਜ਼ੋਲੂਸ਼ਨ ਨੇ ਔਰ ਇਹਨਾਂ ਵਿੱਚ ਬਕਾਇਦਾ ਤੌਰ ਤੇ ਨੰਬਰ ਪਲੇਟ ਜਿਹਨੇ ਲੱਗੀਆਂ ਹੋਈਆਂ ਨੇ ਉਹਨਾਂ ਤੇ ਨੰਬਰ ਪੜਨ ਦੀ ਪੂਰੀ ਸਮਰੱਥਾ ਹੈ ਤੇ ਜਿਹੜੇ ਲਾਲ ਲਾਈਨ ਨੂੰ ਕ੍ਰੋਸ ਕਰਨਗੇ ਉਹਨਾਂ ਦੇ ਵੀ ਚਲਾਨ ਈਮੇਲ 'ਚ ਲਾਨ ਕੀਤੇ ਜਾਣਗੇ ਜਿਨ੍ਹਾਂ ਨੇ ਹੈਲਮਟ ਨਹੀਂ ਪਾਈ ਹੋਗੀ ਉਹਨਾਂ ਦੇ ਵੀ ਈਮੇਲ ਚਲਾਨ ਉਹਦੇ ਘਰ ਪਹੁੰਚਣਗੇ ਤੇ ਬਹੁਤ ਹੀ ਅਤਿ ਆਧੁਨਿਕ ਜਿਹੜੀ ਟੈਕਨੀਕ ਹੈ ਉਹਦੇ ਨਾਲ ਇਹ ਜਿਹੜਾ ਕੰਮ ਕੀਤਾ ਉਹ ਹੋਣ ਜਾ ਰਿਹਾ ਤੇ ਮੈਂ ਇਹ ਸਮਝਦਾ ਵੀ ਇਹ ਮੁਹਾਲੀ ਦੇ ਲਈ ਇੱਕ ਤੋਹਫਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਨ੍ਹਾਂ ਨੂੰ ਬੇਨਤੀ ਕੀਤੀ ਮੈਂ ਤੇ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰਦੇ ਹੋਏ ਕਿ ਜਿਹੜੇ ਪੈਸੇ ਮਨਜ਼ੂਰ ਕੀਤੇ ਤੇ ਨਾਲ ਹੀ ਹੁਕਮ ਕੀਤਾ ਵੀ ਇਹ ਕੰਮ ਜਿਹੜਾ ਇਹ ਹੋਣਾ ਚਾਹੀਦਾ ਇਮੀਡੀਏਟਲੀ ਤਾਂ ਕਿ ਅਸੀਂ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਪੰਜਾਬ ਦੇ ਵਿੱਚ ਕਰ ਸਕੀਏ ਤੇ ਮੈਂ ਇਹ ਯਕੀਨ ਦਵਾਉਂਦਾ ਮੁਹਾਲੀ ਵਾਸੀਨ ਨੂੰ ਵੀ ਹੋਰ ਵੀ ਜਿਹੜੇ ਬਹੁਤ ਸਾਰੇ ਕੰਮ ਮੁਹਾਲੀ ਚੱਲ ਰਹੇ ਨੇ ਚੌਂਕ ਬਣ ਰਹੇ ਨੇ ਔਰ ਨਾਲੇ ਤੁਸੀਂ ਦੇਖਿਆ ਹੋਊਗਾ ਵੀ ਸੜਕਾਂ ਜਿਹੜੀਆਂ ਚੌੜੀਆਂ ਹੋ ਰਹੀਆਂ ਨੇ ਉਸ ਤੋਂ ਬਾਅਦ ਜਿਹੜਾ ਟ੍ਰੈਫਿਕ ਕੰਟਰੋਲ ਵਾਲੇ ਕੈਮਰੇ ਲੱਗੇ ਨੇ ਤੇ ਆਨ ਟਾਈਮ ਦੇ ਵਿੱਚ ਹੁਣ ਇਹ ਸਾਰੇ ਕੰਮ ਹੋਣ ਤੋਂ ਬਾਅਦ ਢੇਰ ਸ਼ਹਿਰ ਦੀ ਬਿਊਟੀਫਿਕੇਸ਼ਨ ਤੇ ਉੱਤੇ ਖਾਸ ਧਿਆਨ ਦਿੱਤਾ ਜਾਊਗਾ ਜਿਹੜੀਆਂ ਗ੍ਰੀਨਰੀ ਆ ਜਾਂ ਜਿੱਥੇ ਦਰਖਤ ਲਾਉਣੇ ਨੇ ਲੋਕਾਂ ਦੀ ਸਿਹਤ ਵਾਤਾਵਰਣ ਵਾਸਤੇ ਜਿਹੜਾ ਉਹ ਖਾਸ ਕੰਮ ਕੀਤਾ ਜਾਊਗਾ ਤੋਂ ਮੈਂ ਇੱਕ ਵਾਰੀ ਫੇਰ ਸਾਰਾ ਧੰਨਵਾਦ ਕਰਦਾ ਮੈਂ ਪੂਰੀ ਐਡਮਿਨਿਸਟ੍ਰੇਸ਼ਨ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੰਮ ਸਾਡਾ ਸਿਰੇ ਚੜਿਆ ਔਰ ਮੈਨੂੰ ਇਹ ਆਸ ਹੈ ਵੀ ਜਿਹੜਾ ਮਰਮੋਟਾ ਕਿਤੇ ਕੋਈ ਹੋਰ ਜੰਕਸ਼ਨ ਰਹਿ ਵੀ ਗਏ ਨੇ ਤੇ ਉਹਨਾਂ ਨੂੰ ਵੀ ਬਹੁਤ ਜਲਦੀ ਇਹ ਪ੍ਰਪੋਜ਼ਲ ਬਣਾ ਕੇ ਭੇਜ ਦੇਣਗੇ ਤੇ ਮੈਂ ਮੁੱਖ ਮੰਤਰੀ ਤੇ ਵਿੱਣਾਸ ਮੰਤਰੀ ਇਹਨਾਂ ਨਾਲ ਗੱਲ ਕਰਕੇ ਤੇ ਹੋਰ ਵੀ ਜਿਹੜੇ ਪੈਸੇ ਹੋਣਗੇ ਉਹ ਵੀ ਮੈਂ ਲਿਆਉਣ ਦੀ ਕੋਸ਼ਿਸ਼ ਕਰੂੰਗਾ ਇਹਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਬਈ 에어ਪੋਰਟ ਰੋਡ ਦੇ ਉੱਤੇ ਜਿਹੜਾ ਉਹ ਟ੍ਰੈਫਿਕ ਦਾ ਸਪੀਡ ਕੰਟਰੋਲ ਕਰਨ ਵਾਸਤੇ ਵੀ ਦੋ ਜਗ੍ਹਾ ਦੇ ਉੱਤੇ ਜਿਹੜੇ ਕੈਮਰੇ ਲਾਏ ਗਏ ਨੇ ਔਰ ਸਪੀਡ ਵੀ ਕੰਟਰੋਲ ਹੋਊਗੀ ਜਿਹਦੇ ਨਾਲ ਹੁੱਲਣਵਜ ਵੀ ਰੁਗੂਗੀ ਐਕਸੀਡੈਂਟ ਘਟਣਗੇ ਔਰ ਮੈਂ ਇਹ ਸਮਝਦਾ ਬਈ ਇਹਦੇ ਨਾਲ ਬਹੁਤ ਵੱਡੀ ਰਾਹਤ ਆ ਜਿਹੜੀ ਉਹ ਮਿਲੂਗੀ ਕੋਈ ਕੈਜੂਅਲਟੀ ਜਿਹੜੀਆਂ ਹੁੰਦੀਆਂ ਨੇ ਤੁਸੀਂ ਦੇਖ ਚਾਹੋਗੇ ਵੀ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਖਤਨਾਕ ਐਕਸੀਡੈਂਟ ਹੁੰਦਾ ਤੇ ਮੌਤਾਂ ਹੀ ਹੁੰਦੀਆਂ ਨੇ ਮੈਨੂੰ ਇਹ ਲੱਗਦਾ ਵੀ ਉਹ ਵੀ ਜਿਹੜੀ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਬਚਤ ਹੋਊਗੀ ਔਰ ਹੋਰ ਵੀ ਇੰਨੇ ਕੈਮਰੇ ਲੱਗੇ ਹੋਏ ਨੇ ਕੋਈ ਵੀ ਗੈਰ ਕਾਨੂੰਨੀ ਐਕਟੀਵਿਟੀ ਹੁੰਦੀ ਆ ਕੋਈ ਕ੍ਰਿਮੀਨਲਾਂ ਕੋਈ ਮੁੰਡੇ-ਮੁੰਡੇ ਕੋਈ ਮਤਲਬ ਲੇਡੀਜ਼ ਨੂੰ ਵੀ ਸੁਰੱਖਿਆ ਵੀ ਸੁਰੱਖਿਆ ਮਿਲੂਗੀ ਕਿਉਂਕਿ ਉਹਨਾਂ ਤੇ ਵੀ ਜਿਹੜਾ ਵੀ ਕੋਈ ਕਿਸੇ ਕਿਸੇ ਦੀ ਗਲਤ ਕੰਮ ਕਰੂਗਾ ਤਾਂ ਇਹ ਕੈਮਰੇ ਦੀ ਅੱਖ ਤੇ ਥੱਲੇ ਕੰਮ ਕਰੂਗਾ ਉਹ ਤੇ ਮੈਂ ਸਮਝਦਾ ਵੀ ਜਿਹੜਾ ਮੁਹਾਲੀ ਦੇ ਵਿੱਚ ਕ੍ਰਾਈਮ ਆ ਨਾ ਬਰਾਬਰ ਸਰ ਅਜੀ ਉਦਘਾਟਨ ਆਇਆ ਤੇ ਇਹ ਪ੍ਰੋਜੈਕਟ ਕਦ ਤੱਕ ਮੁਕੰਮਲ ਹੋਣ ਦੀ ਅੱਛਾ ਕਦ ਤੱਕ ਲੱਗੇ ਮਤਲਬ ਲੱਗ ਜਾਣਾ ਕਦ ਤੱਕ ਮਤਲਬ ਇਹ ਸਾਰੇ ਪ੍ਰੋਜੈਕਟ ਮੁਕੰਮਲ ਹੋ ਜਾਣਗੇ 18 ਦੇ 18 ਜਨਵਰੀ ਦੀ ਗੱਲ ਕਰੇ ਤਾਂ ਇਹ ਇਹ ਮੇਰਾ ਖਿਆਲ ਆ ਵੀ 30 ਸਤੰਬਰ ਤੋਂ ਪਹਿਲਾਂ ਪਹਿਲਾਂ 30 ਸਤੰਬਰ ਤੱਕ ਲਾ ਦੇਣਾ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਕਿ ਜਿਹੜਾ ਪ੍ਰੋਜੈਕਟ ਹੈ ਇਹ ਚੈੱਕ ਇਹ ਦੇਖੋ ਅਸੀਂ ਬਾਕੀ ਸਰਕਾਰਾਂ ਮੰਗ ਨਹੀਂ ਕਰਦੇ ਹਾਂ ਬਈ ਮਤਲਬ ਉਦਘਾਟਨ ਕਰਤਾ ਬਾਅਦ ਵਿੱਚ ਫਿਰ ਟੈਂਡਰ ਲੱਗੇ ਬਾਅਦ ਵਿੱਚ ਫਿਰ ਵਰਕ ਆਰਡਰ ਹੋਏ ਐਸਾ ਕੁਝ ਨਹੀਂ ਹੈਗਾ ਸਾਰਾ ਕੰਮ ਮੁਕੰਮਲ ਹੋ ਕੇ 4-5 ਦਿਨ ਤੋਂ ਪਿਛਲੇ ਤੋਂ ਚੱਲ ਰਿਹਾ ਕੰਮ ਖੋਦ ਖਦਾਈ ਦਾ ਉਦੋਂ ਬਾਅਦ ਅੱਜ ਦਾ ਦਿਨ ਰੱਖਿਆ ਵੀ ਅੱਜ ਜਦੋਂ ਸਾਰਾ ਕੁਝ ਮੁਕੰਮਲ ਹੋ ਗਿਆ ਅੱਜ ਕੰਮ ਸ਼ੁਰੂ ਜੋਰਾਂ ਤੇ ਹੋ ਜਾਊਗਾ ਔਰ ਇਹ ਚ ਜਿਹੜੇ ਅੱਜ ਇਸ ਪ੍ਰੋਜੈਕਟ ਦਾ ਉਦਘਾਟਨ ਜਿਹੜਾ ਹੋਇਆ ਹੈ ਇਹਦੇ ਵਿੱਚ 18 ਲੋਕੇਸ਼ਨਾਂ ਜਿਹੜੀਆਂ ਹੈਗੀਆਂ ਉਹ ਕੈਮਰਾਜ਼ ਨਾਲ ਕਵਰ ਕੀਤੇ ਜਾਣੇ ਹਨ ਕਰੀਬ 400 ਤੋਂ ਉੱਪਰ ਜਿਹੜੇ ਕੈਮਰਾਜ਼ ਹੈਗੇ ਲਗਾਏ ਜਾ ਰਹੇ ਨੇ ਇਹਦੇ ਵਿੱਚ ਚਾਰ ਟਾਈਪ ਦੇ ਕੈਮਰਾ ਜਿਹੜੇ ਲਗਾਏ ਜਾ ਰਹੇ ਨੇ ਇੱਕ ਸਭ ਤੋਂ ਪਹਿਲਾਂ ਤਾਂ ਬੁਲੇਟ ਕੈਮਰਾਸ ਜਿਹੜੇ ਕਿ ਆਪਾਂ ਨਾਰਮਲ ਕੈਮਰਾਸ ਹੁੰਦੇ ਨੇ ਉਸ ਤੋਂ ਬਾਅਦ ਪੀਟੀਜ਼ੈਡ ਕੈਮਰਾ ਜਿਹੜਾ ਪੈਨ ਟਿਲਟ ਜ਼ੂਮ ਕੈਮਰਾ ਹੁੰਦਾ ਉਹ ਸਾਡੇ ਕੰਟਰੋਲ ਰੂਮ ਦੇ ਵਿੱਚ ਜਿਹੜੇ ਸਾਡੇ ਆਪਰੇਟਰਸ ਨੇ ਉਹ ਬੈਠੇ ਬੈਠੇ ਕੈਮਰੇ 'ਚ ਜ਼ੂਮ ਕਰਕੇ ਬਹੁਤ ਜ਼ਿਆਦਾ ਕਰੀਬ 200 ਮੀਟਰ ਤੱਕ ਨੂੰ ਜ਼ੂਮ ਕਰਕੇ ਕਿਸੇ ਵੀ ਗਤੀਵਿਧੀ ਨੂੰ ਵਾਚ ਕਰਨਾ ਹੈ ਕੋਈ ਵੀ ਆਈਪੀ ਮੂਵਮੈਂਟ ਨੂੰ ਵਾਚ ਕਰਨਾ ਹੈ ਜਾਂ ਕੋਈ ਇਲੀਗਲ ਐਕਟੀਵਿਟੀ ਨੂੰ ਵਾਚ ਕਰਨਾ ਹੈ ਤਾਂ ਇਮੀਡੀਏਟਲੀ ਉਹ ਹੋ ਸਕਦੀ ਹੈ ਤਾਂ ਉਸ ਦੇ ਨਾਲ ਇੱਕ ਰੈੱਡ ਲਾਈਟ ਵਾਇਲੇਸ਼ਨ ਡਿਟੈਕਸ਼ਨ ਕੈਮਰਾਜ਼ ਹੈਗੇ ਹੈ ਜਿਹੜਾ ਕਿ ਰੈੱਡ ਲਾਈਟ ਦੇ ਨਾਲ ਜੁੜੇ ਹੋਏ ਹੁੰਦੇ ਨੇ ਪਲੱਸ ਜਿਹੜੀ ਫਰੰਟ ਲਾਈਨ ਹੁੰਦੀ ਹੈ ਜਿਹੜਾ ਜ਼ੈਬਰਾ ਕ੍ਰੋਸਿੰਗ ਵਾਲੀ ਲਾਈਨ ਹੁੰਦੀ ਹੈ ਉਹਨੂੰ ਮਾਨੀਟਰ ਕਰਦੇ ਨੇ ਤੇ ਜਿਵੇਂ ਵੀ ਰੈੱਡ ਲਾਈਟ ਦੌਰਾਨ ਕੋਈ ਉਸ ਲਾਈਨ ਨੂੰ ਕ੍ਰੋਸ ਕਰੇਗਾ ਤਾਂ ਇਮੀਡੀਏਟਲੀ ਉਹ ਅਲਰਟ ਆ ਜਾਏਗਾ ਜਿਹੜਾ ਚੌਥਾ ਕੈਮਰਾ ANPR ਆਟੋਮੈਟਿਕ ਨੰਬਰ ਪਲੇਟ ਰੀਡਰ ਕੈਮਰਾ ਹੈਗਾ ਇਹ ਜੋ ਆਟੋਮੈਟਿਕਲੀ ਨੰਬਰ ਪਲੇਟ ਰੀਡ ਵੀ ਹੋਏਗੀ ਤਾਂ ਉਹਨੂੰ ਡਿਜੀਟਲ ਫਾਰਮੈਟ ਦੇ ਵਿੱਚ ਕਨਵਰਟ ਕਰਕੇ ਉਹ ਜਿਹੜੀ ਹੈਗੀ ਆ ਸਾਡੇ ਡਾਟਾਬੇਸ ਦੇ ਵਿੱਚ ਸਟੋਰ ਹੋ ਜਾਏਗਾ ਇਹਦੇ ਸਾਡੇ ਦੋ ਐਡਵਾਂਟੇਜ ਹੈ ਇੱਕ ਤਾਂ ਰੈੱਡ ਲਾਈਟ ਵਾਇਲੇਸ਼ਨ ਜਿਹੜੇ ਕੈਮਰਾਸ ਹੈਗੇ ਹੈ ਉਹ ਜਿਵੇਂ ਕੋਈ ਰੈੱਡ ਲਾਈਟ ਵਾਇਲੇਟ ਕਰਦਾ ਹੈ ਜਾਂ ਫਿਰ ਅਸੀਂ ਇਹਦੇ ਵਿੱਚ ਫਿਊਚਰ ਦੇ ਵਿੱਚ ਹੋਰ ਵੀ ਤਰ੍ਹਾਂ ਦੇ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸ ਸਿਸਟਮ ਸਰਵਰ ਦੇ ਉੱਤੇ ਲਗਾ ਸਕਦੇ ਹਾਂ ਜੇ ਕੋਈ ਵੀ ਬੰਦਾ ਕਿਸੇ ਵੀ ਟਾਈਪ ਦੀ ਟ੍ਰੈਫਿਕ ਵਾਇਲੇਸ਼ਨ ਕਰਦਾ ਹੈ ਤਾਂ ਆਟੋਮੈਟਿਕਲੀ ਉਹਦੇ ਨੰਬਰ ਪਲੇਟ ਕੈਪਚਰ ਹੋਏਗਾ ਤੇ ਜਿਵੇਂ ਈ ਚਲਾਨ ਜੀ ਨੂੰ ਆਪਾਂ ਕਹਿੰਦੇ ਆ ਉਹ ਆਟੋਮੈਟਿਕਲੀ ਇਸ਼ੂ ਹੋ ਜਾਏਗਾ ਤੇ ਉਹਦੇ ਘਰ ਤੇ ਘਰ ਪਹੁੰਚ ਜਾਏਗਾ ਜਿਹੜਾ ਚਲਾਨ ਹੈਗਾ ਜਿਹੜਾ ਕਿ ਹੁਣ ਹੋਰ ਵੀ ਵੱਡੇ ਸ਼ਹਿਰਾਂ ਦੇ ਵਿੱਚ ਦੇਖਦੇ ਆ ਰਹੇ ਆ ਆਟੋਮੈਟਿਕ ਨੰਬਰ ਪਲੇਟ ਰੀਡਰ ਦਾ ਇੱਕ ਫੋਰ ਐਡਵਾਂਟੇਜ ਹੈ ਜੀ ਕੋਈ ਕ੍ਰਿਮੀਨਲ ਕੋਈ ਗੱਡੀ ਸਨੇਚ ਕਰਕੇ ਭੱਜਿਆ ਜਾਂ ਕੋਈ ਵੀ ਕਾਰਵਾਈ ਹੈ ਕੋਈ ਸਟੈਚਿੰਗ ਕਰਕੇ ਭੱਜਿਆ ਇਲੈਗਲ ਐਕਟੀਵਿਟੀ ਕਰਕੇ ਭੱਜਿਆ ਤਾਂ ਉਹਦੇ ਨੰਬਰ ਪਲੇਟ ਅਸੀਂ ਆਟੋਮੈਟਿਕਲੀ ਉਹਨੂੰ ਪੂਰਾ ਰੂਟ ਜਿਹੜਾ ਹੈਗਾ ਕੰਟਰੋਲ ਰੂਮ 'ਚੋਂ ਵੀ ਟ੍ਰੇਸ ਕਰ ਸਕ ਅ ਤੈ ਹੈ ਤੇ ਜਿਹੜਾ ਪ੍ਰੋਜੈਕਟ ਹੈਗਾ ਇੰਪਲੀਮੈਂਟ ਕਰਾਇਆ ਜਾ ਰਿਹਾ ਹੈ ਤੇ ਇਹ ਚ ਜਿਵੇਂ ਕਿ ਤੁਹਾਨੂੰ ਐਮਐਲਏ ਸਾਹਿਬ ਨੇ ਦੱਸਿਆ ਬੜਾ ਹੀ ਅੱਛਾ ਇਹ ਚ ਟੈਂਡਰ ਪ੍ਰੋਸੈਸ ਜਿਹੜੀ ਹੈ ਪਹਿਲਾਂ ਹੀ ਮੁਕੰਮਲ ਕੀਤੀ ਜਾ ਰਹੀ ਹੈ ਕੀਤੀ ਜਾ ਚੁੱਕੀ ਹੈ ਵਰਕ ਆਰਡਰ ਆਲਰੇਡੀ ਇਸ਼ੂ ਹੋ ਗਿਆ ਹੈ ਤੇ ਕੰਮ ਜਿਹੜਾ ਹੈਗਾ ਅੱਜ ਜੋਰਾ ਸ਼ੋਰਾ ਤੇ ਸ਼ੁਰੂ ਹੋਣ ਜਾ ਰਿਹਾ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਅਗਲੇ 3 ਮਹੀਨੇ ਦੇ ਅੰਦਰ ਅੰਦਰ ਕੰਮ ਮੁਕੰਮਲ ਹੋ ਕੇ ਇਹ ਪ੍ਰੋਜੈਕਟ ਜਿਹੜਾ ਇੰਪਲੀਮੈਂਟ ਹੋ ਜਾਏਗਾ ਜਿਹੜਾ ਤੁਸੀਂ ਪੁੱਛੇ ਸੀ ਇਹਦਾ ਕੰਟਰੋਲ ਰੂਮ ਕਿੱਥੇ ਬਣੇਗਾ ਸਾਡਾ ਜਿਹੜਾ ਸੁਹਾਣਾ ਪੁਲਿਸ ਸਟੇਸ਼ਨ ਹੈ ਸੁਹਾਣਾ ਪੁਲਿਸ ਸ ਜਿਹੜੀ ਕੀ ਆਲਰੇਡੀ ਉਧਰ ਵੀ ਸਾਡਾ ਕੰਮ ਆਲਰੇਡੀ ਅੱਜ ਸ਼ੁਰੂ ਹੋਣ ਜਾ ਰਿਹਾ ਤੇ ਉੱਥੇ ਪ੍ਰੋਪਰ ਸਾਡੀ ਸੀਟਿੰਗ ਹੋਣੀ ਹੈ ਪ੍ਰੋਪਰ ਉੱਥੇ ਰੂਮਸ ਬਣੇ ਹੋਣਗੇ ਤੇ ਪ੍ਰੋਪਰ ਉੱਥੇ ਸਰਵਰ ਸਟੇਸ਼ਨ ਸੈਟਅਪ ਹੋਏਗਾ ਜਿੱਥੇ ਪ੍ਰੋਪਰ ਇਹ ਸਾਰੀ ਚੀਜ਼ ਮੈਨੇਜ ਹੋਏਗੀ ਤੇ ਆਟੋਮੈਟਿਕ ਚਲਾਨ ਜਿਹੜੇ ਹੈਗੇ ਉੱਥੋਂ ਜਿਹੜੇ ਸਾਰੇ ਇਸ਼ੂ ਹੋਣਗੇ ਕ੍ਰਾਈਮ ਕੰਟਰੋਲ ਦੀ ਤੁਸੀਂ ਗੱਲ ਕੀਤੀ ਸੀਗੀ ਇਹ ਜਿਹੜਾ ਹੈ ਬਹੁਤ ਹੀ ਅੱਛਾ ਆਪਰੇਲ ਹੈ ਇਹਦੇ ਵਿੱਚ ਦੇਖੇ ਜਿਵੇਂ ਕਿ ਡੀਸੀ ਮੈਡਮ ਨੇ ਵੀ ਤੁਹਾਨੂੰ ਦੱਸਿਆ ਕਿ ਇਨਵੀਜ਼ੀਬਲ ਕਾਪੀ ਦੀ ਤਰ੍ਹਾਂ ਕੈਮਰਾਜ਼ ਐਕਟ ਕਰਦੇ ਆ ਤੇ ਇਹ ਕੈਮਰਾਜ਼ ਜਿਹੜੇ ਹੈਗੇ ਆ ਅਸੀਂ ਪਹਿਲਾਂ ਵੀ ਤੁਸੀਂ ਜਿਵੇਂ ਕਿ ਤੁਸੀਂ ਜਾਣਦੇ ਹੋ ਸੀ ਸਾਰੇ ਲੋਕਾਂ ਨੂੰ ਪ੍ਰੇਰਿਤ ਕਰਕੇ ਆਪਣੇ ਆਪਣੇ ਘਰਾਂ ਦੇ ਬਾਹਰ ਆਪਣੇ ਆਪਣੇ ਸ਼ਾਪਸ ਦੇ ਬਾਹਰ ਕਮਰਸ਼ੀਅਲ ਇਸਟੈਬਲਿਸ਼ਮੈਂਟਸ ਦੇ ਬਾਹਰ ਅਸੀਂ ਕੈਮਰਾ ਲਗਾਉਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ ਇਹ ਸਰਕਾਰ ਵੱਲੋਂ ਬਹੁਤ ਅੱਛਾ ਉਪਰਾਲਾ ਤੇ ਬਹੁਤ ਹੀ ਹਾਈ ਐਂਡ ਕੈਮਰਾ ਜਿਹੜੇ ਹਨ ਲਗਾਏ ਜਾ ਰਹੇ ਹਨ ਜਿਸ ਨਾਲ ਕੰਟਰੋਲ ਰੂਮ ਤੇ ਕਰ ਸਾਨੂੰ ਸਾਰੀ ਫੀਡ ਆਏਗੀ ਜਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦੱਤੇ ਨੇ ਤੁਸੀਂ ਸਿੰਗਲ ਜਾਣਾ ਹੈ ਸਪਾਸ ਹੋ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ ਜਪ ਸਟੱਡੀ ਦੇ ਕੋਲੇ ਅੱਜ ਹੀ ਆਓ